ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਹੋਣੀ ਹੈ, ਵੋਟਾਂ ਪੈਣੀਆਂ ਨੇ। ਇਲੈਕਸ਼ਨ ਤੋਂ ਪਹਿਲਾਂ arvindkejriwal ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ। ਉਹ ਕਹਿੰਦੇ ਜਿੰਨੇ ਵੀ ਗੁਰਦੁਆਰੇ ਨੇ ਦਿੱਲੀ ਦੇ ਵਿੱਚ, ਉਹਨਾਂ ਗੁਰਦੁਆਰਿਆਂ ਦੇ ਗ੍ਰੰਥੀਆਂ ਨੂੰ ਅਠਾਰਾਂ ਹਜ਼ਾਰ ਰੁਪਈਆ ਤਨਖਾਹ ਜਿਹੜੀ ਹੈ ਉਹ ਦਿੱਲੀ ਸਰਕਾਰ ਵੱਲੋਂ ਦਿੱਤੀ ਜਾਊ, ਇਹ ਐਲਾਨ ਕੀਤਾ ਹੈ। ਤੇ ਜਿੰਨੇ ਵੀ ਉੱਥੇ ਮੌਲਵੀ ਨੇ ਮਸੀਤਾਂ ਦੇ ਵਿੱਚ ਕੰਮ ਕਰਦੇ, ਉਹਨਾਂ ਨੂੰ ਵੀ ਤਨਖਾਹ ਦਿੱਤੀ ਜਾਊ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ। ਭਾਵੇਂ ਚਰਚ ਦੇ ਵਿੱਚ ਕੋਈ ਪਾਦਰੀ ਹੈ ਜਾਂ ਮੰਦਰ ਨੇ, ਉਹਨਾਂ ਸਾਰਿਆਂ ਨੂੰ ਕਹਿੰਦੇ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਤਨਖਾਹ ਦਿੱਤੀ ਜਾਣੀ ਹੈ ਦਿੱਲੀ ਸਰਕਾਰ ਵੱਲੋਂ, ਇਹ ਐਲਾਨ ਕੀਤਾ ਹੈ। ਮੈਂ ਦੋ ਕੁ ਬੇਨਤੀਆਂ ਕਰਨੀਆਂ ਨੇ। ਇਹ ਲਾਲਾ ਬੜਾ ਸ਼ਤਰ ਦਿਮਾਗ ਹੈ। ਇਹਨੇ ਪੰਜਾਬ ਦੇ ਵਿੱਚ ਵੀ ਇਹੋ ਐਲਾਨ ਕਰਵਾਏ ਸੀ ਭਗਵੰਤ ਮਾਨ ਦੇ ਕੋਲੋਂ ਤੇ ਕੁਝ ਆਪ ਵੀ ਕੀਤੇ ਸੀ। ਸਭ ਤੋਂ ਪਹਿਲਾਂ ਤਾਂ ਪੰਜਾਬ ਦੀਆਂ ਜਿਹੜੀਆਂ ਔਰਤਾਂ ਸੀ ਉਹਨਾਂ ਨੂੰ ਬੇਵਕੂਫ ਬਣਾਇਆ ਕਿ ਤੁਹਾਡੇ ਅਕਾਊਂਟ ਵਿੱਚ ਇੱਕ ਹਜ਼ਾਰ ਰੁਪਈਆ ਚੜ੍ਹੇ ਮਹੀਨੇ ਪੰਜਾਬ ਸਰਕਾਰ ਪਾਇਆ ਕਰੂ। ਇਹ ਸਭ ਨੂੰ ਪਤਾ ਹੈ। ਅੱਜ ਤੱਕ ਉਹ ਔਰਤਾਂ ਦੇ ਜਾਣੀ ਕਿ ਬੀਬੀਆਂ ਦੇ ਅਕਾਊਂਟ ਵਿੱਚ ਇੱਕ ਹਜ਼ਾਰ ਰੁਪਈਆ ਪੈ ਗਿਆ, ਪਾਇਆ ਕਿਸੇ ਨੇ? ਜਿੰਨੇ ਪੰਜਾਬ ਦੇ ਵਿੱਚ ਜੁਮਲੇ ਛੱਡੇ ਸੀ ਉਹ ਸਾਰਾ ਜਿਹੜਾ ਸਿਸਟਮ ਸੀ ਦਿੱਲੀ ਤੋਂ ਲਿਆਂਦਾ ਗਿਆ। ਤੇ ਹੁਣ ਦਿੱਲੀ ਦੇ ਵਿੱਚ ਚੌਥੀ ਵਾਰ ਸਰਕਾਰ ਬਣਾਉਣ ਵਾਸਤੇ ਕੇਜਰੀਵਾਲ ਨੇ ਇਹ ਜੁਮਲੇ ਛੱਡੇ। ਕਹਿੰਦਾ ਸਰਕਾਰ ਜਦੋਂ ਬਣ ਜਾਂਦੀ ਹੈ ਉਦੋਂ ਹੀ ਅਠਾਰਾਂ ਹਜ਼ਾਰ ਰੁਪਈਆ ਤਨਖਾਹ ਜਿਹੜੀ ਹੈ ਉਹ ਗੁਰਦੁਆਰੇ ਦੇ ਗ੍ਰੰਥੀ ਨੂੰ ਤੇ ਮੰਦਰ ਦੇ ਪੰਡਤ ਨੂੰ ਤੇ ਮੌਲਵੀ ਨੂੰ ਤੇ ਪਾਦਰੀ ਨੂੰ, ਜਾਣੀ ਕਿ ਇਹ ਤਨਖਾਹਾਂ ਕਹਿੰਦੇ ਦਿੱਲੀ ਸਰਕਾਰ ਵੱਲੋਂ ਦਿੱਤੀਆਂ ਜਾਣਗੀਆਂ। ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਐਦੋਂ ਵੱਡਾ ਜੁਮਲਾ ਕੋਈ ਹੋ ਨਹੀਂ ਸਕਦਾ। ਪਰ ਐਤਕੀ ਦਿੱਲੀ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਇਹ ਉਹ ਕੇਜਰੀਵਾਲ ਹੈ। ਮੈਂ ਬਹੁਤ ਲੋਕਾਂ ਨੂੰ ਕਿਹਾ ਸੀ, ਮੈਂ ਕਿਹਾ ਦੋ ਕੁ ਵੀਡੀਓ ਕੇਜਰੀਵਾਲ ਦੀਆਂ ਸਾਹਮਣੇ ਮੈਨੂੰ ਦਿਖਾ ਦੇਣ ਦਿਓ, ਉਹਦੇ ਸਾਹਮਣੇ ਬੈਠ ਕੇ, ਤੇ ਉਹ ਜਵਾਬ ਦੇ ਕੇ ਦਿਖਾਵੇ। ਕਹਿੰਦਾ ਜੀ ਇੱਕ ਪੁਲ ਇੱਥੇ ਬਣਨ ਲੱਗਾ ਸੀ ਤੇ ਪ੍ਰਾਈਵੇਟ ਠੇਕੇਦਾਰ ਨੇ ਕਹਿੰਦਾ ਡੇਢ ਸੌ ਕਰੋੜ ਮੰਗਿਆ ਸੀ।
ਅਸੀਂ ਸੌ ਕਰੋੜ 'ਚ ਬਣਾਤਾ। ਤੇ ਇਹੀ ਗੱਪ ਪਹਿਲਾਂ ਮਾਰਿਆ ਸੀ, ਤਿੰਨ ਸੌ ਕਰੋੜ ਮੰਗਦੇ ਸੀ, ਅਸੀਂ ਕਹਿੰਦਾ ਦੋ ਸੌ ਕਰੋੜ 'ਚ ਬਣਾਤਾ। ਜਾਣੀ ਕਿ ਦੋ ਤਿੰਨ ਸੌ ਕਰੋੜ ਦੇ ਵਿੱਚੋਂ ਸੌ ਕਰੋੜ ਖਾ ਗਏ, ਫਿਰ ਡੇਢ ਸੌ ਕਰੋੜ ਕਿਹਾ, ਫਿਰ ਸੌ ਕਰੋੜ 'ਚ ਬਣਾਤਾ, ਫਿਰ ਪੰਜਾਹ ਕਰੋੜ ਖਾ ਗਏ। ਜਾਣੀ ਕਿ ਐਡੇ ਐਡੇ ਗੱਪ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਮਾਰੇ ਸੀ। ਆ ਹੁਣ ਜਿਹੜੀ ਰਾਜਨੀਤੀ ਹੁਣ ਧਰਮ ਤੇ ਕਰ ਰਿਹਾ, ਇਹ ਤਾਂ ਛਿੱਤਰਾਂ ਦੀ ਘਾਟ ਹੈ, ਮੈਂ ਕਹਿੰਦਾ ਇਹਨਾਂ ਲੋਕਾਂ ਨੂੰ। ਦੂਜੀ ਗੱਲ ਵੀ ਜਿਨ੍ਹਾਂ ਨੇ ਗੁਰਦੁਆਰੇ ਬਣਾਏ ਨੇ, ਮੰਦਿਰ ਬਣਾਏ ਨੇ, ਮਸੀਤਾਂ ਬਣਾਈਆਂ ਨੇ, ਚਰਚਾਂ ਬਣਾਈਆਂ ਨੇ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ। ਤੇਰੇ ਕਹਿਣ ਤੇ ਮਸੀਤਾਂ ਬਣਾਈਆਂ ਅਗਲੇ ਨੇ, ਤੇਰੇ ਕਹਿਣ ਤੇ ਗੁਰਦੁਆਰੇ ਬਣਾਏ ਨੇ, ਤੇਰੇ ਕਹਿਣ ਤੇ ਮੰਦਿਰ ਬਣੇ ਨੇ, ਤੇਰੇ ਕਹਿਣ ਤੇ ਚਰਚਾਂ ਬਣਾਈਆਂ ਅਗਲੇ ਨੇ। ਜਾਣੀ ਕਿ ਰਾਜਨੀਤੀ ਦਾ ਮਿਆਰ ਭਾਰਤ ਦੇ ਵਿੱਚ, ਖਾਸ ਕਰਕੇ ਦਿੱਲੀ ਦੇ ਵਿੱਚ ਇੰਨਾ ਗਿਰ ਜਾਊਗਾ, ਕੋਈ ਸੋਚ ਵੀ ਨਹੀਂ ਸਕਦਾ। ਇਹ ਲਾਲਾ ਬੜਾ ਸ਼ਤਰ ਦਿਮਾਗ ਹੈ। ਹੁਣ ਆਪ ਤਾਂ ਮੁੱਖ ਮੰਤਰੀ ਹੈ ਨਹੀਂ, ਤੇ ਹੁਣ ਚਾਹੁੰਦਾ ਅਸਤੀਫਾ ਵੀ ਤਾਂ ਹੀ ਦਿੱਤਾ ਸੀ ਇਹਨੇ ਵੀ ਲੋਕ ਸ਼ਾਇਦ ਗੁੰਮਰਾਹ ਹੋ ਜਾਣ, ਵੀ ਕਹਿਣ ਕੇਜਰੀਵਾਲ ਨੂੰ ਕੁਰਸੀ ਤੱਕ ਨਹੀਂ ਕੋਈ ਮਤਲਬ ਹੈਗਾ, ਕੇਜਰੀਵਾਲ ਨੂੰ ਤਾਂ ਲੋਕਾਂ ਦੇ ਦੁੱਖਾਂ ਤੱਕ ਮਤਲਬ ਹੈ, ਤਾਂ ਅਸਤੀਫਾ ਦਿੱਤਾ ਸੀ। ਹੁਣ ਇਸ ਬਹਾਨੇ ਇਹ ਬਹੁਤ ਵੱਡਾ ਸਟੰਟ ਖੇਡਿਆ ਜਾ ਰਿਹਾ ਕਿ ਸਰਕਾਰ ਬਣ ਜਾਊ, ਧਾਰਮਿਕ ਸਥਾਨਾਂ ਤੇ ਜਿਹੜੇ ਵੀ ਡਿਊਟੀ ਕਰਨ ਵਾਲੇ ਨੇ, ਭਾਵੇਂ ਗ੍ਰੰਥੀ ਹੈ, ਪਾਦਰੀ ਹੈ, ਪੰਡਤ ਹੈ, ਮੌਲਵੀ ਹੈ, ਸਭ ਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਇਹ ਜੁਮਲਾ ਬਹੁਤ ਵੱਡਾ। ਦਿੱਲੀ ਦੇ ਲੋਕਾਂ ਨੂੰ ਬੇਨਤੀ ਹੈ, ਤੁਸੀਂ ਪੰਜਾਬ ਆ ਕੇ ਦੇਖ ਲਓ ਕੀ ਜਲੂਸ ਕੱਢਿਆ ਇਹਨਾਂ ਨੇ। ਪੰਜਾਬ ਦੇ ਲੋਕ ਦਿੱਲੀ ਜਾ ਕੇ ਦੇਖ ਸਕਦੇ ਆ ਕੀ ਜਲੂਸ ਕੱਢਿਆ। ਜਾਣੀ ਕਿ ਐਡਾ ਵੱਡਾ ਫਰਾਡ ਆਦਮੀ ਜਾਂ ਰਾਜਨੀਤੀ ਦੇ ਮਿਆਰ ਤੋਂ ਗਿਰਿਆ ਹੋਇਆ ਆਦਮੀ ਦੁਨੀਆ ਭਰ ਦੇ ਵਿੱਚ ਤੁਹਾਨੂੰ ਲੱਭੇਗਾ ਨਹੀਂ। ਜੇ ਕੋਈ ਮੇਰੇ ਕੋਲੋਂ ਪੁੱਛੇ ਕਿ ਸਭ ਤੋਂ ਗੰਦੀ ਰਾਜਨੀਤੀ ਕਿਹਦੀ ਹੈ, ਤਾਂ ਕੇਜਰੀਵਾਲ ਦੀ ਹੈ। ਇਹਨਾਂ ਦੀਆਂ ਸਾਰੀਆਂ ਪੋਲਾਂ ਖੁੱਲ ਚੁੱਕੀਆਂ ਨੇ। ਹੁਣ ਆਹ ਸਟੰਟ ਨਵਾਂ ਲੈ ਕੇ ਆਏ ਵੀ ਜਿਹੜੇ ਧਾਰਮਿਕ ਲੋਕ ਨੇ, ਆਸਥਾ ਨਾਲ ਜੁੜੇ ਹੋਏ ਨੇ, ਉਹ ਗੁੰਮਰਾਹ ਹੋ ਜਾਣਗੇ ਤੇ ਵੋਟਾਂ ਪਾ ਕੇ ਦੁਬਾਰਾ ਸਰਕਾਰ ਬਣਾ ਦੇਣਗੇ। ਪਰ ਐਤਕੀ ਬਹੁਤ ਭੈੜੀ ਹਾਲਤ ਹੈ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ। ਤੇ ਹੁਣ ਜੇ ਗ੍ਰੰਥੀਆਂ ਦੀ, ਮੌਲਵੀਆਂ ਦੀ, ਪੰਡਤਾਂ ਦੀ ਜਾਂ ਪਾਦਰੀਆਂ ਦੀ ਤਨਖਾਹ ਤੁਸੀਂ ਲਾ ਦਿਓਗੇ, ਕਿ ਉਹਨਾਂ ਦੀਆਂ ਵੋਟਾਂ ਨਾਲ ਸਰਕਾਰ ਬਣ ਜਾਊਗੀ? ਕਦੇ ਵੀ ਨਹੀਂ ਹੋ ਸਕਦਾ। ਜਿਹੜੇ ਲੋਕ ਧਾਰਮਿਕ ਰਾਜਨੀਤੀ ਕਰਦੇ ਨੇ ਨਾ, ਧਰਮ ਤੇ ਰਾਜਨੀਤੀ ਕਰਦੇ ਨੇ, ਉਹਨਾਂ ਦਾ ਰਾਜਨੀਤੀ ਦਾ ਸਫ਼ਰ ਬਹੁਤਾ ਲੰਬਾ ਨਹੀਂ ਹੁੰਦਾ। ਇਹ ਚੇਤੇ ਰੱਖਿਓ ਗੱਲ। ਸਭ ਤੋਂ ਘਿਨਾਉਣੀ ਗੰਦੀ ਰਾਜਨੀਤੀ ਜਿਹੜੀ ਕੇਜਰੀਵਾਲ ਇਸ ਵਕਤ ਦਿੱਲੀ ਦੇ ਵਿੱਚ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।